ਹਾਂਜੀ ਪਠਾਣੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਸਰ, ਠੀਕ ਹੈ।
ਹਾਂਜੀ ਪਠਾਣੇ ਜੀ, ਤੁਸੀਂ ਆਏ ਸੀ ਮੇਰੇ ਕੋਲ ਪਹਿਲਾਂ ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਸਰ, ਇੱਕ ਤਾਂ ਮੇਰੇ ਕੋਈ ਐਕਸੀਡੈਂਟ ਹੋਇਆ ਸੀ ਅਤੇ ਮੇਰੇ ਪੈਰ ਦੇ ਵਿੱਚ ਚੋਟ ਸੀ, ਜਿਹੜੇ ਕਿ ਲਗਭਗ 10-12 ਸਾਲ ਹੋ ਗਏ ਸੀ ਚੋਟ ਲੱਗੇ ਨੂੰ।
ਹੂੰ ਹੂੰ
ਅਤੇ ਉਹ ਫਸਟ ਟਾਈਮ ਤੁਹਾਨੂੰ ਦੱਸਿਆ ਸੀ ਕਿ ਮੈਂ ਮੇਰੇ ਪੈਰ 'ਚ ਪੇਨ ਹੁੰਦੀ ਹੈ, ਜਿਹੜੀ ਕਿ ਮੈਡੀਸਨ ਜਦੋਂ ਤੱਕ ਖਾਂਦੇ ਹਾਂ ਉਦੋਂ ਤੱਕ ਸਹੀ ਰਹਿੰਦੀ ਸੀ, ਉਸ ਤੋਂ ਬਾਅਦ ਦੁਬਾਰਾ ਸ਼ੁਰੂ ਹੋ ਜਾਂਦੀ ਸੀ।
ਹੂੰ
ਅਤੇ ਜਿਸ ਦਿਨ ਤੋਂ ਤੁਸੀਂ ਹਿਪਨੋਟਾਈਜ਼ ਕਰਕੇ ਪਿੱਛੋਂ ਕਮਾਂਡ ਦਿੱਤੀ ਕਿ ਪੇਨ ਜਿਹੜੀ ਹੈ ਹੁਣ ਦੁਬਾਰਾ ਨਹੀਂ ਹੋਇਆ ਕਰੂਗੀ, ਸਹੀ ਹੋ ਜਾਊਗੀ, ਅਤੇ ਉਸ ਤੋਂ ਕੁਛ ਹੀ ਟਾਈਮ ਬਾਅਦ ਮੈਨੂੰ ਆਸਤੇ ਆਸਤੇ ਇੱਦਾਂ ਫੀਲ ਲੱਗਿਆ ਹੁਣ ਕਿ ਹੁਣ ਉਹ ਪੇਨ ਨਹੀਂ ਹੋ ਰਹੀ ਹੈ।
ਤੇ ਅੱਜ ਦੀ ਡੇਟ ਦੇ ਵਿੱਚ ਕਿਸ ਤਰ੍ਹਾਂ ਹੁਣ ਪੇਨ ਹੋ ਰਹੀ ਹੈ?
ਅੱਜ ਜਿਹੜੇ ਸਰ ਮੈਂ ਜਦੋਂ ਵੀ ਹੁਣ ਚੱਲਦਾ ਹਾਂ, ਮੈਨੂੰ ਉਹ ਪੇਨ ਬਿਲਕੁਲ ਨਹੀਂ ਹੋ ਰਹੀ।
ਬਿਲਕੁਲ ਨਹੀਂ ਹੋ ਰਹੀ।
ਹਾਂਜੀ।
Very good.
ਇੱਕ ਉਹ ਹੀ ਅਤੇ ਇੱਕ ਮੈਂ ਸੈਕਿੰਡ ਟਾਈਮ ਤੁਹਾਡੇ ਕੋਲ ਦੋ ਰਿਕੁਐਸਟ ਕੀਤੀ ਸੀ ਕਿ ਮੈਨੂੰ ਇੱਕ ਸਰਵਾਈਕਲ ਦੀ ਪ੍ਰੋਬਲਮ ਹੋ ਰਹੀ ਹੈ ਔਰ ਇੱਕ ਮੇਰੀ ਹੈਬਿਟ ਹੀ ਸਮੋਕਿੰਗ ਕਰਨ ਦੀ, ਅਤੇ ਉਹ ਵੀ ਮੈਂ ਲਗਭਗ 15-20 ਸਾਲ ਤੋਂ ਸਮੋਕਿੰਗ ਕਰ ਰਿਹਾ ਸੀ।
ਹੂੰ ਹੂੰ ਠੀਕ ਹੈ।
ਅਤੇ ਉਸ ਤੋਂ ਸੈਕਿੰਡ ਟਾਈਮ ਤੁਸੀਂ ਜਦੋਂ ਕਮਾਂਡ ਦਿੱਤੀ ਹੈ ਕਿ ਅੱਜ ਤੋਂ ਬਾਅਦ ਸਮੋਕਿੰਗ ਨਹੀਂ ਕਰਨੀ ਹੈ, ਵਧੀਆ ਚੀਜ਼ ਨਹੀਂ ਹੈਗੀ ਹੈ, ਅਤੇ ਉਸ ਤੋਂ ਬਾਅਦ ਮੇਰਾ ਹੁਣ ਮਨ ਨਹੀਂ ਕਰਦਾ ਹੈਗਾ ਕਿ ਮੈਂ ਫਿਰ ਤੋਂ ਸਮੋਕਿੰਗ ਕਰਾਂ।
ਹੂੰ
ਅਗਰ ਸੋਚਦਾ ਵੀ ਹੈ ਤਾਂ ਉਹ ਮਨ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ।
ਮਨ ਖਰਾਬ ਹੋਣਾ ਸ਼ੁਰੂ ਕਰਦਾ।
ਹਾਂਜੀ।
Very good.
ਅਤੇ ਸੈਕਿੰਡ ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਕਿ ਜਿਹੜੀ ਮੈਨੂੰ ਆਪਣੀ ਪੇਨ ਹੁੰਦੀ ਸੀ ਸਾਈਡ 'ਚ, ਸਰਵਾਈਕਲ ਦੀ ਪੇਨ, ਉਹ ਵੀ ਮੈਂ ਨੋਟ ਕੀਤਾ ਕਿ ਮੈਨੂੰ ਅੱਗੇ ਸਰਦੀਆਂ 'ਚ ਸ਼ੁਰੂ ਹੋ ਜਾਂਦੀ ਹੁੰਦੀ ਸੀ, ਅਤੇ ਇਸ ਵਾਰ ਮੈਨੂੰ ਨਹੀਂ ਹੋਈ ਉਹ ਦੁਬਾਰੇ।
ਸਰਵਾਈਕਲ ਦੀ ਪੇਨ ਸੀ। ਹਾਂ। ਹਾਂ। ਉਹ ਵੀ ਨਹੀਂ ਹੋਈ।
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ।
ਅਤੇ ਬਹੁਤ ਵਧੀਆ ਰਿਜ਼ਲਟ ਆਇਆ ਸਰ, ਔਰ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਤੁਹਾਡਾ ਕਿ ਹਾਂਜੀ ਸਰ, ਹੁਣ ਬਹੁਤ ਜ਼ਿਆਦਾ ਖੁਸ਼ ਹਾਂ।
ਠੀਕ ਹੈ। ਹੈਪੀ ਹੋ, ਖੁਸ਼ ਹੋ ਤੁਸੀਂ? ਵੈਰੀ ਗੁੱਡ। ਠੀਕ ਹੈ, ਬਹੁਤ ਵਧੀਆ ਗੱਲ ਆ। ਤੁਸੀਂ ਹੋਰ ਅੱਗੇ ਵੀ ਦੱਸੋ ਇਹ ਵੀ ਇਹ ਕਿਸ ਤਰ੍ਹਾਂ ਇਹ ਟੈਕਨੀਕ ਹੈ, ਕਿਵੇਂ ਕੰਮ ਕਰਦੀ ਹੈ। ਮਨ ਦੀ ਸਾਇੰਸ ਆ, ਮਨ ਦੇ ਉੱਤੋਂ ਹੀ ਸਾਡੀਆਂ ਇਹ ਸਾਰੀਆਂ ਪ੍ਰੋਬਲਮਾਂ ਰਿਜ਼ੋਲਵ ਹੁੰਦੀਆਂ ਨੇ। ਠੀਕ ਹੈ।
ਹਾਂਜੀ, ਠੀਕ ਹੈ ਜੀ।
ਓਕੇ, thank you feedback ਲਈ। ਓਕੇ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ।
ਓਕੇ।